मेरा है।
है मेरे ना।
अबे
थोड़ा भी बुरी हो जा।
ਪੂਰਾ ਹਾਈਪਰ ਹੋ ਰਿਹਾ। ਚੱਲ ਡਾਲ ਲੈ, इसमें डाल ले। ਆ ਦੇਖੋ, ਰੋਟੀ ਬੱਧੀ ਆ, ਇਹੋ ਰੋਟੀ ਇਹਨੇ ਖਾ ਲੈਣੀ।
ਨਾ ਕਰ ਦੇ।
अभी नहलाया तेरे को। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਪੂਰੀ ਦੇਖਿਓ, ਇਹ ਵੀਰ ਕਿੰਨੇ ਦੁੱਖ 'ਚ ਹੋਊਗਾ ਮਹਿਸੂਸ ਕਰਿਓ। ਦੇਖੋ ਜੀ, ਇਦਾਂ ਇਹਨੇ ਮੱਖੀਆਂ ਮਾਰੀ ਜਾਣੀਆਂ ਤੇ ਲੇਡੀਜ਼ ਜਿਹੜੀ ਆ ਉਹ ਘੱਗਰੀ ਜੀ ਪਾਈ ਹੋਈ ਹੈ, ਸਕਲਟ ਪਾਈ ਹੋਈ ਹੈ, ਬਸ ਪੈਰ, ਹੱਥ, ਮੂੰਹ ਸਭ ਗਲਿਆ ਹੋਇਆ ਜੀ। ਇਹ ਵੀਰ ਫੜੋ, ਖੜੇ ਹੋ ਜਾਓ, ਖੜੇ ਹੋ ਜਾਓ, ਹੋ ਜਾਓ ਖੜੇ, ਆ ਜਾਓ ਅੰਦਰ ਆ ਜਾ। ਦੇਖ ਸਕਦੇ ਹੋ ਬੰਦਾ ਬਿਲਕੁਲ ਜਿਹੜਾ ਆ ਉਹ ਟਾਇਲਟ ਨਾਲ ਭਰਿਆ ਹੋਇਆ ਜੀ। ਤੇ ਇੱਕ ਇਨਸਾਨ ਦੇ ਹਾਲਾਤ ਕੀ ਆ। ਉਹ ਤੂੰ ਪਿੱਛੋਂ ਦੀ ਹੋ, ਤੂੰ ਤਾਂ ਅੱਗੋਂ ਦੀ ਹੋ ਗਿਆ, ਆ ਜਾ। ਸੋ ਦੇਖੋ ਜੀ, ਸਕਲਟ ਪਾਈ ਹੋਈ ਹੈ ਇਸ ਵੀਰ ਨੇ ਤੇ ਟਾਇਲਟ ਨਾਲ ਸਾਰਾ ਹੀ ਭਰਿਆ ਹੋਇਆ ਜੀ। ਸੋ ਇੱਕ ਇਨਸਾਨ ਦੇ ਜਿਹੜੇ ਆ ਉਹ, ਬਾਬਾ ਜੀ ਤੁਸੀਂ ਇੰਟਰਵਿਊ ਬਾਅਦ ਚ ਕਰ ਲਿਓ, ਚਲੋ ਤੂੰ ਬਾਅਦ ਚ ਸਾਰਾ ਕੁਝ ਪੁੱਛ ਲਈ ਜੋ ਤੈਨੂੰ ਪੁੱਛਣਾ ਹੋਊਗਾ। ਇਹਨਾਂ ਨੂੰ ਕਾਹਲੀ ਹੁੰਦੀ ਵੀ ਅਸੀਂ ਉਹ ਨਾਂ ਨੂੰ ਪੁੱਛਣਾ ਇਹਦਾ, ਕਿੱਥੋਂ ਦਾ ਰਹਿਣ ਵਾਲਾ ਆ, ਸਾਰਾ ਕੁਝ ਪੁੱਛਣਾ ਹੁੰਦਾ ਨਾ ਇਹਨਾਂ ਨੇ ਇਕੱਲੇ ਇਕੱਲੇ ਨੇ।
हाँ ठीक है।
ਨਾਮ ਕਿਆ ਹੈ?
हाँ, मुन्ना मुनु से
ਮੋਨੂ ਸਿਨੇ।
मुनु से।
ਮੋਨੂ ਸੇ।
मुनि से।
ਮੁੰਨੀ ਰਿਸ਼ੇ, ਮੁੰਨੀ ਰਿਸ਼ੇ। ਸੋ ਇਹ ਮੁੰਨੀ ਰਿਸ਼ੇ ਆਪਣਾ ਨਾਂ ਦੱਸਦਾ ਜੀ। ਤੁਸੀਂ ਹਾਲਾਤ ਜਿਹੜੇ ਆ, ਪਹਿਲਾਂ ਤਾਂ ਮੈਂ ਵੀਰ ਨੂੰ ਕਹੂੰਗਾ ਕਿ ਚਿਹਰਾ ਬਿਲਕੁਲ ਨੇੜੇ ਥੋੜਾ ਜਿਹਾ ਦਿਖਾ ਦਿੱਤਾ ਜਾਵੇ, ਕਿਉਂਕਿ ਬਿਲਕੁਲ ਹੀ ਅੱਖਾਂ ਜਿਹੜੀਆਂ ਬਾਹਰ ਤਿਆਰ ਹੋਈਆਂ ਹੋਈਆਂ ਜੀ। ਹੁਣ ਇਹ ਭੂਣ ਲੜੇ ਆ ਜਾਂ ਕਿਵੇਂ ਆ, ਉਹਦੇ ਬਾਰੇ ਪ੍ਰੋਪਰ ਪਤਾ ਨਹੀਂ। ਤੇ ਜਿਹੜੀ ਸਾਰੇ ਸਕਿਨ ਦੇ ਉੱਪਰ ਖਾਰਸ਼, ਜਿਹਨੂੰ ਆਪਾਂ ਖੁਰਕ ਕਹਿ ਸਕਦੇ ਆ, ਕੋੜ ਵੀ ਕਹਿ ਸਕਦੇ ਆ ਸੌਖੇ ਸ਼ਬਦਾਂ ਦੇ ਵਿੱਚ, ਉਹ ਹਾਲਤ ਬਣੀ ਹੋਈ ਆ। ਪੈਰਾਂ ਦੇ ਹਾਲਾਤ ਜਿਹੜੇ ਆ ਜੀ, ਉਹ ਵੀ ਆਪਾਂ ਦੇਖ ਸਕਦੇ ਆ। ਤੇ ਇਹ ਆ ਦੇਖ ਲਓ ਜੀ, ਇਹ ਇਦਾਂ ਹੀ ਸਾਰਾ ਦਿਨ ਵਿਚਾਰਾ ਲੱਗਾ ਰਹਿੰਦਾ, ਮੱਖੀਆਂ ਮਾਰਦਾ ਰਹਿੰਦਾ, ਪਤਾ ਨਹੀਂ ਕਿੱਥੋਂ ਘੁੰਮਦਾ ਘਮਾਉਂਦਾ ਇਹ ਵੀਰ। ਇਹ ਇੱਕ ਰੱਬ ਦਾ ਪਿਆਰਾ ਜਿਹੜਾ ਆਰੋ ਭਾਈ, ਇਹ ਸਾਡੇ ਸਤਿਕਾਰਯੋਗ ਵੱਡੇ ਭਾਜੀ ਹੁਣੀ ਜਿਹੜੇ ਸਾਡੀਆਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਨੇ। ਉੱਧਰ ਦੇਖੋ, ਨਹੀਂ ਨਹੀਂ, ਮਤਲਬ ਦਿਖਾਉਣ ਡਿਆ ਨਾ ਬੰਦਿਆਂ ਦੇ ਕੋ ਵੀ ਨਾਲ ਖੜਨਾ ਪੂਰਾ ਕੇ। ਸੋ ਸਤਿਕਾਰਯੋਗ ਵੱਡੇ ਭਾਜੀ ਹੁਣੀ ਸਾਡੀਆਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ, ਤਾਂ ਸਾਡੇ ਕੋਲ ਟਾਈਮ ਨਹੀਂ ਸੀ ਕਿਸੇ ਕਾਰਨਾਂ ਕਰਕੇ, ਤਾਂ ਅਸੀਂ ਕਿਹਾ ਭਾਜੀ ਕਿ ਤੁਸੀਂ ਛੱਡ ਸਕਦੇ ਹੋ ਤਾਂ ਜ਼ਰੂਰ, ਪਰ ਉਹਨਾਂ ਨੇ ਪਹਿਲ ਦੇ ਆਧਾਰ ਤੇ ਆਪ ਦਾ ਕੰਮ ਛੱਡ ਕੇ ਤਾਂ ਇਹਨੂੰ ਸਾਡੇ ਤੱਕ ਪਹੁੰਚਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ, ਕਿਉਂਕਿ ਜਿਹੜਾ ਇੱਕ ਅਜਿਹਾ ਇਨਸਾਨ ਨਰਕ ਦੇ ਵਿੱਚ ਸੀ, ਉਹਦੀ ਸਾਂਭ ਸੰਭਾਲ, ਉਹਦੀ ਸੇਵਾ ਦੀ ਪਹਿਲ ਕਦਮੀ ਕੀਤੀ ਹੈ ਵੀਰ ਉਹਨਾਂ ਨੇ। ਵਾਲ ਵੀ ਜਿਹੜੇ ਸਿਰ ਤੋਂ ਸਾਰੇ ਹੀ ਉੱਡੇ ਹੋਏ ਨੇ, ਹੋ ਸਕਦਾ ਇਹਦੇ ਕੋਲ ਕੋਈ ਕੰਮ ਧੰਦਾ ਕਰਾਉਂਦਾ ਰਿਹਾ ਹੋਵੇ, ਜਿਹੜਾ ਕੁਝ ਕੁ ਲੋਕਾਂ ਦਾ ਵੱਲੋਂ ਸਾਡੇ ਇੱਥੇ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਇੱਕ ਤਸ਼ੱਦਦ ਹੋ ਰਿਹਾ ਅਜਿਹੇ ਲੋਕਾਂ ਦੇ ਉੱਤੇ, ਤਾਂ ਉਹ ਵੀ ਕੋਈ ਚੰਦ ਕੁ ਲੋਕ ਹੀ ਜਿਹੜੇ ਜਿਹੜੇ ਕਰਦੇ ਨੇ।
ਤਾਂ ਕੀ ਨਾਂ ਆਪਣੇ ਆਪਣਾ ਪੂਰਾ ਨਾਮ ਭਾਈ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ ਤੇ ਪਿੰਡ ਮੇਰਾ ਵਨਚੜੀ ਹੈ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ।
ਠੀਕ ਹੈ, ਵਨ ਚੜੀ। ਇਹ ਕਿੰਨੇ ਕੁ ਦਿਨ ਤੋਂ ਫਿਰ ਆਪਣੇ ਉੱਥੇ?
ਇਹ ਤਕਰੀਬਨ ਚਾਰ ਪੰਜ ਦਿਨ ਤੋਂ ਸਾਡੇ ਉੱਥੇ ਘੁੰਮ ਰਿਹਾ ਸੀ ਸੜਕ ਦੇ ਉੱਤੇ, ਤੇ ਉੱਥੇ ਸੌਂ ਜਾਂਦਾ ਸੀ ਸੜਕ ਦੇ ਉੱਤੇ, ਕਿਸੇ ਵੇਲੇ ਲੰਮਾ ਪੈ ਜਾਂਦਾ ਸੀ, ਕਿਸੇ ਵੇਲੇ ਲਾਗੇ ਸਾਈਡ ਤੇ ਪੈ ਜਾਂਦਾ ਸੀ।
ਠੀਕ ਆ। ਹੂੰ ਹੂੰ
ਤੇ ਆਪ ਨੂੰ ਤੇ ਇਹੀ ਹੈ ਕੋਈ ਗੱਡੀ ਵਾਲਾ ਕੋਈ ਸਾਈਡ ਮਾਰ ਗਿਆ ਜਾਂ ਥੱਲੇ ਦੇ ਗਿਆ ਤਾਂ ਵਿਚਾਰਾ ਜਾਨ ਚਲ ਜੂਗੀ ਇਹਦੀ, ਤੇ ਵਕਤ ਨੂੰ ਉਹ ਵੀ ਫੜਿਆ ਜਾਊਗਾ।
ਹੂੰ ਹੂੰ ਹੂੰ। ਆਹ ਨਹੀਂ, ਦੋਵੇਂ ਉਹਨੂੰ ਵੀ ਨਾ ਰਾਤ ਰਾਤ ਬਰਾਤੇ ਲੰਘਦੇ ਆਉਂਦੇ ਦਿੱਕਤ ਆਉਣੀ ਤੇ ਇਹਨੂੰ ਵਿਚਾਰੇ ਨੂੰ ਜ਼ਿਆਦਾ ਆਉਣੀ ਸੀ, ਕਿਉਂਕਿ ਅਜੇ ਤਾਂ ਤੁਰਿਆ ਫਿਰਦਾ ਥੋੜੀ ਕੇਅਰ ਵੱਧ ਹੋ ਜਾਂਦੀ ਆ, ਮੰਜੇ ਤੇ ਪੈਣਾ ਔਖਾ ਹੋ ਜਾਂਦਾ ਆ।
ਹਾਂ ਬਿਲਕੁਲ।
ਤਾਂ ਭਾਜੀ ਹੁਣੀ ਵੀ ਆਪਣੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ, ਕਿਉਂਕਿ ਅੱਜ ਚਲੋ ਬੈਠੇ ਆ ਤਾਂ ਮੇਲ ਵੀ ਹੋਇਆ। ਭਾਜੀ ਹੁਣੀ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਿੱਚ ਆਪ ਦਾ ਜਿਹੜਾ ਯੋਗਦਾਨ ਪਾ ਰਹੇ ਨੇ, ਕਿਉਂਕਿ ਉਹ ਜਿਹੜੀ ਲੜਾਈ ਆ ਉਹ ਵੀ ਕਿਸਾਨੀ ਦੀ ਲੜਾਈ ਜਿਹੜੀ ਇੱਕ ਬਹੁਤ ਵੱਡੀ ਆ, ਤੇ ਜਿਹੜੀ ਸਮੇਂ ਸਿਰ ਸਮੇਂ ਸਿਰ ਅਜਿਹੀਆਂ ਸ਼ਖਸੀਅਤਾਂ ਜਾਂ ਸਾਡੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ, ਜੇ ਨਾ ਲੜੀਏ ਤਾਂ ਆਪਣੇ ਪੱਲੇ ਕੱਖ ਨਹੀਂ ਰਹਿਣਾ। ਉਹ ਲੜਾਈ ਵੀ ਜ਼ਰੂਰੀ ਆ, ਸਾਡੀ ਡਿਊਟੀ ਵਾਹਿਗੁਰੂ ਨੇ ਇੱਧਰ ਲਾਈ ਆ, ਪਰ ਫਿਰ ਵੀ ਜਦੋਂ ਸਮਾਂ ਮਿਲਦਾ ਹੈ ਜ਼ਰੂਰ ਅਸੀਂ ਉਹਨਾਂ ਮੋਰਚਿਆਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਂਦੇ ਆ।
ਬਹੁਤ ਵਧੀਆ ਜੀ, ਜਿਹੜਾ ਆਪ ਜੀ ਦਾ ਉਪਰਾਲਾ ਅਸੀਂ ਦੇਖ ਰਹੇ ਹਾਂ ਇੱਥੇ ਇਹ ਬਹੁਤ ਜ਼ਿਆਦਾ ਵਧੀਆ।
ਤੇ ਇਸੇ ਤਰ੍ਹਾਂ ਹੀ ਆ,
ਅਸਲ ਜੇ ਕਿਸੇ ਨੇ ਦਾਨ ਦੇਣਾ ਨਾ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਆਪਾਂ ਦਾਨ ਕਰਨਾ ਚਾਹੁੰਦੇ ਹਾਂ, ਕਿਉਂਕਿ ਦਸਵੰਧ ਦੀ ਜਿਹੜੀ ਮਰਿਆਦਾ ਵਾ ਨਾ, ਗੁਰੂ ਸਾਹਿਬ ਨੇ ਤਾਂ ਹੀ ਚਲਾਈ ਸੀ ਕਿ ਅਸਲ ਜਿਹੜੇ ਲੋੜਵੰਦ ਬੰਦਾ ਵਾ ਨਾ, ਉੱਥੋਂ ਤੱਕ ਉਹਦੀ ਪਹੁੰਚ ਹੋ ਜੇ। ਤੇ ਜੇ ਆਪਾਂ ਦਸਵੰਧ ਕੱਢਦੇ ਵੀ ਹਾਂ ਤੇ ਉਹਨੂੰ ਕਿਸੇ ਇਹੋ ਜਿਹੀ ਜਗ੍ਹਾ ਤੇ ਪਾ ਦਿੰਦੇ ਹਾਂ ਜਿੱਥੇ ਪਹਿਲਾਂ ਹੀ ਦਰਿਆ ਵਗਣ ਡਿਆ ਹੁੰਦਾ, ਉੱਥੇ ਆਪਾਂ ਬਾਲਟੀ ਦੋ ਬਾਲਟੀਆਂ ਡੋਲ ਦਾਂਗੇ, ਕੋਈ ਅਸਰ ਨਹੀਂ ਹੈਗਾ।
ਇਹ ਗੱਲ ਤਾਂ।
ਪਰ ਮੈਂ ਜਿੰਨੀ ਵੇਖੀ ਇਹਦੀ ਵੀਰ ਦੀ ਸੇਵਾ ਕਿ ਜਿੰਨੇ ਆਦਮੀਆਂ ਨੂੰ ਇਹ ਸਾਂਭ ਰਿਹਾ, ਇੱਕ ਰੱਬ ਰੂਪ ਬੰਦਾ ਇੱਦਾਂ ਕਰ ਸਕਦਾ ਵਾ, ਹਾਰੀ ਸਾਰੀ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤੇ
ਸੋ ਬਹੁਤ ਵਧੀਆ ਸੁਝਾਅ ਲੱਗਾ, ਮਾਫੀ ਚਾਹੁੰਦੇ ਗੱਲ ਕੱਟੀ ਗਈ ਮੇਰੇ ਤੋਂ। ਬਹੁਤ ਵਧੀਆ ਸੁਝਾਅ ਲੱਗਾ, ਕਿਉਂਕਿ ਜਿਨ੍ਹਾਂ ਦੇ ਭੰਡਾਰ ਭਰੇ ਹੋਏ ਨੇ ਉਹਨਾਂ ਨੂੰ ਅਸੀਂ ਹੋਰ ਭਰਦੇ ਹਾਂ, ਕਿਉਂਕਿ ਉਹ ਜਿਹੜੇ ਜ਼ਿਆਦਾ ਉੱਚੇ ਭੰਡਾਰ ਹੁੰਦੇ ਆ ਨਾ, ਉਹ ਨਜ਼ਰ ਛੇਤੀ ਆਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਹੜੀ ਜ਼ਿਆਦਾ ਚੀਜ਼ ਵੱਡੀ ਹੋ ਗਈ ਉਹ ਇੱਕ ਦੂਜੇ ਦੀ ਅੱਖਾਂ ਨੂੰ ਛੇਤੀ ਨਜ਼ਰ ਆ ਜਾਂਦੀ ਆ, ਉੱਥੇ ਬੰਦਾ ਹੋਰ ਸੁੱਟੀ ਜਾਂਦਾ। ਜਿਹੜੇ ਛੋਟੇ ਭੰਡਾਰ ਹੁੰਦੇ ਨੇ ਉਹ ਕਈ ਵਾਰੀ ਖਾਲੀ ਵੀ ਰਹਿ ਜਾਂਦੇ ਨੇ। ਤਾਂ ਅੱਜ ਵੈਸੇ ਅਸੀਂ ਪੰਜਾਂ ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਗੱਲ ਕਰਨ ਲੱਗੇ ਹਾਂ ਕਿ ਸਾਡੇ ਇੱਥੇ ਜਿੰਨੇ ਵੀ ਚਾਲੀ ਸਰੀਰ ਪਏ ਨੇ ਨਾ, ਇਹਨਾਂ ਨੂੰ ਸ਼ਾਇਦ ਕਦੇ ਵੀ ਰਾਤ ਨੂੰ ਦੁੱਧ ਨਸੀਬ ਨਹੀਂ ਹੁੰਦਾ। ਇਹ ਕਈ ਵਾਰੀ ਮੇਰੇ ਇਕੱਲੇ ਦੇ ਮਨ ਚ ਆਉਂਦੀਆਂ, ਪਰ ਮੈਂ ਕਿਹਾ ਮੈਂ ਤਾਂ ਹੁਣ ਜਿੰਨੇ ਜੋਗਾ ਜਾਂ ਜਿੰਨੇ ਕੁ ਸਾਡੇ ਵੀਰ ਤੁਹਾਡੇ ਵਰਗੇ ਸਤਿਕਾਰਯੋਗ ਜੁੜੇ ਨੇ ਉਹ
ਮੈਂ ਸਰਦਾਰ ਗੁਰਬਖਸ਼ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਡਿਸਟ੍ਰਿਕਟ ਪੰਜਾਬ।
ਇੱਧਰ ਆਇਓ।
ਮੈਂ ਸਾਰੇ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਖੂਹ ਪਹਿਲੋਂ ਹੀ ਭਰਿਆ ਹੋਵੇ ਉਹਨੂੰ ਭਰਨ ਦੀ ਕੋਸ਼ਿਸ਼ ਨਾ ਕਰੋ। ਅਗਰ ਜੇ ਤੁਸੀਂ ਕੁਝ ਭੇਜਣਾ ਚਾਹੁੰਦੇ ਜੋ ਤੇ ਇਹ ਸਾਡਾ ਵੀਰ ਆ, ਸਾਡੇ ਲਾਗੇ ਖਲੋਤਾ ਹੋਇਆ ਵਾ, ਇਹਨੂੰ ਵੀ ਭੇਜ ਦਿਓ ਤਾਂ ਜੋ ਕਿ ਇਹਨਾਂ ਦੀ ਗਰੀਬਾਂ ਦੀ ਜਿਹੜੇ ਲਵਾਰਸ ਆ, ਜਿਨ੍ਹਾਂ ਦਾ ਕੋਈ ਮਾਈ ਬਾਪ ਨਹੀਂ ਆ, ਉਹਨਾਂ ਦੀ ਇਹ ਸੇਵਾ ਕਰ ਸਕੇ। ਉਹਨਾਂ ਨੂੰ ਦਵਾਈ ਬੂਟੀ ਕੀਮਤੀ ਤੋਂ ਕੀਮਤੀ, ਤੁਹਾਨੂੰ ਪਤਾ ਅੱਜ ਕੱਲ੍ਹ ਦਵਾਈਆਂ ਵਾ ਜੋ ਨਹੀਂ ਪਹੁੰਚ ਤੋਂ ਬਾਹਰ ਹੁੰਦੀਆਂ, ਉਹ ਲਿਆਣ ਕੇ ਇਹਨਾਂ ਨੂੰ ਦੇ ਸਕੇ। ਜੋ ਅਸੀਂ ਇਹ ਬੰਦਾ ਲੈ ਕੇ ਆਏ ਆ, ਇਹਨੂੰ ਇੱਕ ਮੰਨ ਲਓ ਕਿ ਇੱਕ ਬਹੁਤ ਵੱਡਾ ਮਤਲਬ ਐਲਰਜੀ ਦੀ ਤੌਰ ਤੇ ਇਹਨੂੰ ਖਾਰਸ਼ ਦੀ ਬਿਮਾਰੀ ਆ। ਹੁਣ ਇਹਦੀ ਦਵਾਈ ਕਿੰਨੀ ਮਹਿੰਗੀ ਆਏਗੀ, ਕਿੰਨੀ ਨਹੀਂ ਆਏਗੀ, ਇਹ ਤੇ ਵੀਰ ਹੀ ਜਾਣਦਾ। ਤੇ ਮੈਂ ਇਹਨਾਂ ਐਨ ਆਰ ਆਈ ਵੀਰਾਂ ਨੂੰ ਚਾਹੁੰਦਾ ਕਿ ਜੇ ਕੋਈ ਕਰਨਾ ਚਾਹੁੰਦੇ ਤੇ ਇਸ ਵੀਰ ਨੂੰ ਇਹਦੇ ਪਤੇ ਤੇ ਭੇਜੋ ਜੀ ਇਹਨਾਂ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਸ- ਵੈਸੇ ਤਾਂ ਕਦੇ ਵੀ ਗੁਰੂ ਸਾਹਿਬ ਨੇ ਚਲੋ ਟੋਟ ਨਹੀਂ ਆਉਣ ਦਿੱ- ਦਿੱਤੀ, ਰੁੱਖੀ ਮਿੱਸੀ ਜਿੱਦਾਂ ਦੀ ਵੀ ਆ, ਹਮੇਸ਼ਾ ਢਿੱਡ ਭਰ ਕੇ ਸੰਗਤ ਜੀ ਸੌਂਦੇ ਆ। ਪਰ ਜਿਹੜੀਆਂ ਗੱਲਾਂ ਹੁੰਦੀਆਂ ਨੇ, ਜਿਵੇਂ ਅੱਜ ਚਲੋ ਅਜਿਹੇ ਸੱਜਣ ਮਿਲੇ ਨੇ ਤਾਂ ਸਾਡੀਆਂ ਉਹ ਭਾਵਨਾਵਾਂ ਆ ਗਈਆਂ ਕਿ ਕਦੇ ਵੀ ਸ਼ਾਇਦ ਅਸੀਂ ਜਿਹੜਾ ਦੁੱਧ ਦਾ ਸੇਵਨ ਨਹੀਂ ਕਰ ਪਾਉਂਦੇ, ਕਿਉਂਕਿ ਅਜੇ ਉਹਨਾਂ ਸਾਥ ਨਹੀਂ, ਕਿਉਂਕਿ ਜਦੋਂ ਜਿਉਂ-ਜਿਉਂ ਪਤਾ ਲੱਗਦਾ ਆ। ਸੋ ਜਿਹੜੇ ਵੀ ਸੱਜਣ ਇਸ ਸੇਵਾ ਦੇ ਵਿੱਚ ਸਾਥ ਦੇ ਸਕਦੇ ਨੇ, ਸਾਡੀ ਪੈਸੇ ਦੀ ਕੋਈ ਮੰਗ ਨਹੀਂ, ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ। Tera aasra ਖਾਬਾਂ ਦੀ ਨਗਰੀ, ਪਿੰਡ ਵੱਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਤੁਸੀਂ ਸਿੱਧੀ ਸੇਵਾ ਨਿਭਾ ਸਕਦੇ ਹੋ, ਮਤਲਬ ਸਾਨੂੰ ਪੈਸਾ ਦੇਣ ਦੀ ਲੋੜ ਨਹੀਂ। ਤੁਸੀਂ ਅਹ, ਰਾਸ਼ਨ ਦੇ ਰੂਪ ਦੇ ਵਿੱਚ ਦੁੱਧ ਦੀ ਸੇਵਾ, ਦਵਾਈਆਂ ਦੀ ਸੇਵਾ ਤੁਸੀਂ ਸਿੱਧੀ ਪਹੁੰਚਦੀ ਕਰ ਸਕਦੇ ਹੋ। ਵਿੱਚ ਵਿਚੋਲਾ ਪਾਉਣ ਦੀ ਕੋਈ ਲੋੜ ਨਹੀਂ, ਮੇਰੇ ਵਰਗੇ ਨਾ ਸ਼ੁਕਰੇ ਨੂੰ ਵਿੱਚ ਪਾਉਣ ਦੀ ਕੋਈ ਲੋੜ ਨਹੀਂ। ਬਾਕੀ ਇਹਨਾਂ ਦਾ ਵੀ ਬਹੁਤ ਧੰਨਵਾਦ, ਕਿਉਂਕਿ ਇਹ ਵੀਰ ਜਿਹੜਾ ਆ ਹੋ ਸਕਦਾ ਇੱਦਾਂ ਹੀ ਤੜਫ ਕੇ ਵਿੱਚ ਵਿਚਾਰਾ ਇਸ ਦੁਨੀਆ ਤੋਂ ਚਲਾ ਜਾਂਦਾ, ਸ਼ਾਇਦ ਇਹਨੂੰ ਖੱਫਣ ਵੀ ਨਸੀਬ ਨਾ ਹੁੰਦਾ। ਪਰ ਅਸੀਂ ਜਿੰਨਾ ਇਹਦੇ ਲਈ ਕਰ ਸਕਦੇ ਹਾਂ, ਜਿੰਨੀ ਵੀ ਜੋ ਮੈਡੀਸਨ ਹੈਗੀ ਆ, ਇੱਕ ਵਧੀਆ ਇਸ਼ਨਾਨ ਕਰਾ ਕੇ ਇੱਕ ਇੱਥੇ ਮੰਜੇ ਤੇ ਇੱਕ ਪਰਿਵਾਰ ਦੇ ਵਿੱਚ ਇਹ ਆਪਣਾ ਜੀਵਨ ਬਤੀਤ ਕਰੂਗਾ। ਧਰਮ ਤੇ ਜਾਤ ਤੋਂ ਉੱਪਰ ਉੱਠ ਕੇ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਮੀਆਂ ਸਾਡੇ ਅੰਦਰ ਹਮੇਸ਼ਾ ਰਹਿਣਗੀਆਂ। ਆਉਂਦੇ ਜਾਂਦੇ ਵਿਜ਼ਿਟ ਵਿਜ਼ਿਟ ਜ਼ਰੂਰ ਕਰੋ ਜੀ, ਆਉਂਦੇ ਜਾਂਦੇ ਮਿਲ ਕੇ ਜਾਇਆ ਕਰੋ। ਦੇ ਵਿੱਚ ਇਹ ਸਾਡੀਆਂ ਅ, ਹੁੰਦੀਆਂ ਜਿਹੜੀਆਂ ਲੋੜਾਂ।
ਹਾਂਜੀ,
ਤੁਸੀਂ ਵੀ ਮਤਲਬ ਕੋਈ ਵੀ ਸੇਵਾ, ਚਲੋ ਤੁਸੀਂ ਸਬੱਬ ਬਣਿਆ ਅੱਜ ਤੁਸੀਂ ਇੱਥੇ ਆਪਣੇ ਚਰਨ ਪਾਏ ਆ, ਕੋਈ ਵੀ ਸੇਵਾ ਸਾਨੂੰ ਪੈਸੇ ਦੀ ਲੋੜ ਨਹੀਂ, ਕਿਉਂਕਿ ਜਿੰਨੇ ਵੀ ਸੱਜਣ ਤੁਹਾਡੇ ਅੱਗੇ ਲੱਗੇ ਆ ਨਾ, ਉਹਨਾਂ ਨੂੰ ਹਰ ਮਹੀਨੇ ਮੈਸੇਜ ਕੱਢ ਦਈਦਾ, ਉਹ ਆਪੇ ਆਪਣਾ ਜਿੰਨਾ ਲੋੜੀਂਦਾ ਰ- ਰਾਸ਼ਨ ਹੈਗਾ, ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ, ਕੋਈ ਪੰਜ ਹਜ਼ਾਰ ਦਾ, ਉਹ ਫਿਰ ਉਹ ਜਿਹੜੀ ਸਾਨੂੰ ਚੀਜ਼ ਦੀ ਲੋੜ ਹੁੰਦੀ ਆ ਪੁੱਛ ਲੈਂਦੇ ਆ, ਅਸੀਂ ਦੱਸ ਦਿੰਦੇ ਆ, ਉਹ ਪਹੁੰਚਦੀ ਕਰ ਦਿੰਦੇ ਨੇ।
ਠੀਕ ਹੈ।
ਇਹ ਇੱਦਾਂ ਹੀ ਸੇਵਾ ਚੱਲੀ ਜਾਂਦੀ ਆ।
ਤੇ ਮੈਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ, ਪਹਿਲੀ ਗੱਲ ਤੇ ਇੱਥੇ ਆ ਕੇ ਪਹਿਲੋਂ ਵੇਖੋ ਕਿ ਵਾਕਿਆ ਹੀ ਇਹਨਾਂ ਬੰਦਿਆਂ ਦੀ ਜਿੰਨੇ ਕੁ ਜੋਗਾ ਹੈਗਾ ਵੀਰ ਉਹ ਸੇਵਾ ਕਰ ਰਿਹਾ ਵਾ, ਤੇ ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਆਪ ਵੇਖ ਕੇ ਉਹਨੂੰ ਉਹ ਚੀਜ਼ ਪਹੁੰਚਦੀ ਕਰੋ।
ਸਹੀ ਗੱਲ ਆ, ਪਰਖ ਕੇ।
ਜੇ ਆਟੇ ਦੀ ਲੋੜ ਤੁਸੀਂ ਸਮਝਦੇ ਜੇ ਕਿ ਵਾਕਿਆ ਹੈਗੀ ਆ, ਜੇ ਦੁੱਧ ਦੀ ਲੋੜ ਆ ਜਾਂ ਕਿਸੇ ਵੀ ਚੀਜ਼ ਦੀ ਲੋੜ ਆ, ਸਿੱਧਾ ਆ ਕੇ ਸੇਵਾ ਕਰੋ।
ਪ੍ਰੋਵਾਈਡ ਕਰੋ।
ਸਭ ਤੋਂ ਵੱਡੀ ਸੇਵਾ ਇਹੋ ਹੀ ਆ, ਸਭ ਤੋਂ ਵੱਡੀ ਜਿਹੜੀ ਮਨੁੱਖ ਦੀ ਸੇਵਾ ਨਾ, ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਸੋ ਤੁਹਾਡਾ ਸੋ ਤੁਹਾਡਾ ਦਸਵੰਧ ਵਿਰਥਿਆ ਨਹੀਂ ਜਾਊਗਾ, ਇਸ ਗੱਲ ਦੀ ਅਸੀਂ ਗਰੰਟੀ ਜ਼ਰੂਰ ਦਿੰਦੇ ਹਾਂ, ਕਿਰਪਾ ਜੇ ਗੁਰੂ ਸਾਹਿਬ ਕਰੇ। ਅਸੀਂ ਕੌਣ ਆ ਗਰੰਟੀ ਵਾਲੇ, ਪਰ ਜੇ ਕਿਰਪਾ ਬਾਬਾ ਨਾਨਕ ਹਮੇਸ਼ਾ ਬਣਾਈ ਰੱਖੇ ਤਾਂ ਤੁਸੀਂ ਸਿੱਧਾ ਦਸਵੰਧ ਪਾ ਸਕਦੇ ਹੋ ਚੀਜ਼ਾਂ ਦੇ ਰੂਪ ਦੇ ਵਿੱਚ। ਵੱਧ ਤੋਂ ਵੱਧ ਤੁਸੀਂ ਅ, ਆਣ ਕੇ ਇੱਥੇ ਵਿਜ਼ਿਟ ਕਰੋ, ਪਰਖ ਕਰੋ। ਕੋਈ ਵੀ ਐਨ ਜੀ ਓ, ਕੋਈ ਵੀ ਆਸ਼ਰਮ, ਕੋਈ ਵੀ ਸੰਸਥਾ ਜਾਂ ਕੋਈ ਵੀ ਕਿਸਾਨ ਜਥੇਬੰਦੀ ਜਾਂ ਕੋਈ ਵੀ ਜਿਹੜਾ ਬੰਦਾ ਸਮਾਜ ਲਈ, ਜਿਹੜਾ ਬੰਦਾ ਆਪਦੇ ਹੱਕਾਂ ਲਈ ਜਾਂ ਆਪਦੇ ਢਿੱਡ ਲਈ ਜਾਂ ਸਮਾਜ ਲਈ ਜਾਂ ਕਿਸੇ ਵੀ ਚੀਜ਼ ਦੇ ਵਾਸਤੇ ਜਦੋਜਹਿਦ ਕਰ ਰਿਹਾ ਨਾ, ਉਹਦੀ ਪਰਖ ਕਰੋ, ਪਰਖ ਕਰਕੇ ਉਹਦਾ ਸਾਥ ਦਿਓ।
ਬਿਲਕੁਲ ਬਿਲਕੁਲ
ਜਿਹੜਾ ਬੰਦਾ ਗਲਤ ਆ, ਅਸੀਂ ਤਾਂ ਆਪ ਉਹਦੇ ਖਿਲਾਫ ਆ, ਹਨਾ, ਕਿਉਂਕਿ ਮਾੜੇ ਅਨਸਰ ਤਾਂ ਹਰ ਇੱਕ ਕਿੱਤੇ 'ਚ ਮਿਲ ਜਾਣੇ ਆਪਾਂ ਨੂੰ।
ਬਿਲਕੁਲ ਬਿਲਕੁਲ।
ਸੋ ਉਹ ਵੀ ਹੈਗੇ ਨੇ, ਆਪਾਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਕਈ ਵਾਰੀ ਸੰਗਤ ਨੂੰ ਵਿਸ਼ਵਾਸ ਕਰਨਾ ਵੀ ਔਖਾ ਹੋ ਜਾਂਦਾ, ਪਰ ਜੇ ਆਪਾਂ ਪਰਖ ਕਰਾਂਗੇ, ਵਿਸ਼ਵਾਸ ਕਰਾਂਗੇ, ਵਿਸ਼ਵਾਸ ਤੇ ਦੁਨੀਆ ਕਾਇਮ ਹੈ। ਸੋ ਆਉਂਦੇ ਜਾਂਦੇ ਵਿਜ਼ਿਟ ਜ਼ਰੂਰ ਕਰਿਆ ਕਰੋ। ਬਾਕੀ ਇਸ ਵੀਰ ਦਾ ਜਿਹੜਾ ਇੱਕ ਬਦਲਦਾ ਹੋਇਆ ਜੀਵਨ, ਉਹ ਵੀ ਤੁਹਾਡੇ ਤੱਕ ਰੱਖਾਂਗੇ। ਤੁਸੀਂ ਵੀਡੀਓ ਦੇ ਵਿੱਚ ਪੂਰੀ ਜਿਹੜੀ ਵੀਡੀਓ ਦੇਖਣੀ ਹੈ, ਜੁੜੇ ਰਹਿਣਾ ਸਾਡੇ ਨਾਲ। ਸਾਡੀਆਂ ਬੇਨਤੀਆਂ ਨੂੰ ਤੁਸੀਂ ਹਮੇਸ਼ਾ ਸਵੀਕਾਰ ਕਰਦੇ ਹੋ। ਤਾਂ ਇਸ ਵੀਰ ਦਾ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਰ, ਖੜੇ ਹੋ ਜਾਓ, ਦੇਖੋ ਇਹ ਵੀਰ ਨੇ ਇੱਕ ਬਹੁਤ ਗੰਦੇ ਕੱਪੜਿਆਂ ਦੀ ਪੋਟਲੀ ਚੁੱਕੀ, ਜਿਹੜੇ ਦੋ ਦੋ ਮਿੰਟ ਬਾਅਦ ਕੱਪੜੇ ਬਦਲ ਦਿੰਦਾ। ਇਹ ਸੀਜੋਕੋਫਰੇਨੀਆ ਜਿਹੜੀ ਬਿਮਾਰੀ ਹੁੰਦੀ ਹੈ ਨਾ, ਇਹਦੇ ਵਿੱਚ ਬੰਦੇ ਨੂੰ ਆਦਤ ਹੋ ਜਾਂਦੀ ਹੈ। ਆਪਣੇ ਪਰਿਵਾਰਾਂ 'ਚ ਵੀ ਜੇ ਕੋਈ ਹੁੰਦਾ ਨਾ, ਉਹਨੂੰ ਵੀ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ ਵੀ ਜ਼ਰੂਰ ਸੰਗਤ ਵੀ ਧਿਆਨ ਦੇਵੇ। ਇੱਕ ਤਾਂ ਇਹਨੇ ਦੇਖੋ ਸਕਲਟ ਪਾਈ ਹੋਈ ਆ, ਇੱਕ ਮਿੰਟ ਬਾਅਦ ਭਾਜੀ ਹੁਣੀ ਦੱਸਦੇ ਨੇ ਕੱਪੜੇ ਚੇਂਜ ਕਰ ਲੈਣੇ ਆ, ਜਾਂ ਦੋ ਮਿੰਟ ਬਾਅਦ ਕੱਪੜੇ ਚੇਂਜ ਕਰ ਲੈਣੇ, ਜਾਂ ਜ਼ਿਆਦਾ ਪਾ ਲੈਣੇ, ਜਾਂ ਨੰਗੇ ਹੋ ਜਾਣਾ, ਜਾਂ ਲਾਹ ਕੇ ਸੁੱਟ ਦੇਣੇ, ਜਾਂ ਬਾਰ-ਬਾਰ ਚੇਂਜ ਕਰੀ ਜਾਣੇ। ਇਹ ਸੀਜੋਕੋਫਰੇਨੀਆ ਬਿਮਾਰੀ ਆ ਜਿਹੜਾ ਬਾਰ-ਬਾਰ ਟੂਟੀ ਤੇ ਹੱਥ ਧੋਣੇ। ਆਪਣੇ ਪਰਿਵਾਰਾਂ ਦੇ ਵਿੱਚ ਵੀ, ਰਿਸ਼ਤੇਦਾਰੀ ਦੇ ਵਿੱਚ ਵੀ ਧਿਆਨ ਰੱਖੋ, ਜਿਹੜਾ ਬਾਰ-ਬਾਰ ਟੂਟੀ ਤੇ ਹੱਥ ਧੋਂਦਾ, ਇਕੱਲਾ ਬੈਠਾ ਹੱਸਦਾ ਜਾਂ ਇਕੱਲਾ ਬੈਠਾ ਗੱਲਾਂ ਕਰੀ ਜਾਂਦਾ, ਜਾਂ ਵਿਛੀ ਹੋਈ ਚਾਦਰ ਨੂੰ ਚੱਕ ਕੇ ਫੇਰ ਵਿਛਾਈ ਜਾਂਦਾ, ਇਹ ਸਾਰੀਆਂ ਦਿਮਾਗ ਦੀਆਂ ਖੇਡਾਂ ਨੇ ਤੇ ਇਹਦਾ ਇਲਾਜ ਵੀ ਹੈਗਾ। ਤੇ ਜਿਹੜਾ ਅਸੀਂ ਹਰ ਸ਼ਨੀਵਾਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਦਵਾਈਆਂ ਦਾ ਲੰਗਰ ਸ਼ੁਰੂ ਕੀਤਾ ਹੋਇਆ ਆ, ਜਿਹੜੇ ਵੀ ਦਿਮਾਗੀ ਤੌਰ ਤੇ ਬਿਮਾਰ ਲੋਕ ਨੇ, ਲੋੜਵੰਦ ਨੇ, ਜਿਨ੍ਹਾਂ ਦੇ ਕੋਲ ਪੈਸੇ ਨਹੀਂ ਹੈਗੇ ਦਵਾਈ ਲੈਣ ਨੂੰ, ਉਸ ਲੰਗਰ ਦਾ ਲਾਭ ਲੈ ਸਕਦੇ ਆ। ਹਰ ਸ਼ਨੀਵਾਰ ਪਿੰਡ ਭੋਏਵਾਲ ਜਿਹੜਾ ਦਿਮਾਗੀ ਤੌਰ ਤੇ ਫ੍ਰੀ ਮੈਡੀਕਲ ਕੈਂਪ ਹਰ ਮਹੀਨੇ ਚਾਰ ਸ਼ਨੀਵਾਰ ਆ ਜਾਣ, ਪੰਜ ਆ ਜਾਣ, ਤੇ ਫ੍ਰੀ ਦਵਾਈਆਂ ਉੱਥੇ। ਤੁਸੀਂ ਵੀ ਜ਼ਰੂਰ ਇਸ ਚੀਜ਼ ਨੂੰ ਅੱਗੇ ਦੇ ਅੱਗੇ ਕਹਿ ਸਕਦੇ ਹੋ, ਜਿਹੜਾ ਸੰਸਥਾ ਵੱਲੋਂ ਸ਼ੁਰੂ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ।
ਕਰ ਸਾਰਾ ਕੁਝ ਸੰਗਤ ਰਹੀ ਆ, ਕਰਦੇ ਰਹੋ, ਇੱਦਾਂ ਸਾਥ ਦਿੰਦੇ ਰਹੋ, ਗੁਰੂ ਸਾਹਿਬ ਕਿਰਪਾ ਬਣਾਈ ਰੱਖਣ। ਅਗਲਾ ਜੀਵਨ ਇਸ ਵੀਰ ਦਾ ਜ਼ਰੂਰ ਦੇਖਿਓ ਜੀ। ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜੇ ਸਾਡੇ ਕੋਲ ਸਮਾਂ ਨਾ ਹੁੰਦਾ, ਇਹ ਵੀ ਆਪਣਾ ਸਮਾਂ ਨਾ ਕੱਢਦੇ, ਤਾਂ ਇਹ ਰੱਬ ਦਾ ਪਿਆਰਾ ਜਿੱਦਾਂ ਪਹਿਲਾਂ ਘੁੰਮਦਾ ਘੁਮਾਉਂਦਾ ਇਹਨਾਂ ਦੇ ਨਗਰ ਆਇਆ, ਇੱਥੋਂ ਹੋਰ ਕਿਤੇ ਚਲਾ ਜਾਂਦਾ, ਕਿਸੇ ਦੇ ਧਿਆਨ 'ਚ ਨਾ ਆਉਂਦਾ, ਤਾਂ ਇਹਦਾ ਜੀਵਨ ਜਿਹੜਾ ਆ ਉਹ ਇਸ ਤੋਂ ਵੀ ਜ਼ਿਆਦਾ ਨਰਕ ਦੇ ਵਿੱਚ ਚਲਾ ਜਾਣਾ ਸੀ।
ਬਿਲਕੁਲ, ਕੁੱਟ ਮਾਰ ਕੇ ਕੰਮ ਅਗਲੇ ਲਈ ਜਾਂਦੇ ਆ, ਡੰਗਰਾਂ ਵਾਂਗੂ ਕੁੱਟਦੇ ਆ, ਕੁੱਟ ਮਾਰ ਕੇ ਕ- ਕੰਮ ਲਈ ਜਾਂਦੇ ਆ।
ਬੜਾ ਜੀ ਬੜਾ।
ਤੇ ਜਿਹੜਾ ਇਹਨਾਂ ਦਾ ਵੀਰਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ, ਦੇਣ ਨਹੀਂ ਦੇ ਸਕਦੇ ਆਪਾਂ ਇਹਨਾਂ ਜੋ ਵੀ ਇੰਨੀ ਵੱਡੀ ਸੇਵਾ ਨਿਭਾ ਰਹੇ ਆ।
ਧੰਨਵਾਦ ਧੰਨਵਾਦ। ਕਿਉਂਕਿ ਹਾਂ
ਤੇ ਨਹੀਂ ਤਾਂ ਵਾਕਿਆ ਕਿਸੇ ਨੇ ਲੈ ਜਾਣਾ ਸੀ ਤੇ ਕੰਮ ਧੰਦੇ 'ਚ ਲਾ ਦੇਣਾ ਸੀ, ਗੋਹਾ ਸਟਾਈ ਜਾਣਾ ਸੀ।
ਪਹਿਲਾਂ ਵੀ ਕੰਮ ਕਰਦਾ ਆ, ਕਿਉਂਕਿ ਜਿਹੜੇ ਆ ਵਾਲ ਆ ਨਾ, ਜਿਹੜੇ ਜ਼ਿਆਦਾਤਰ ਜਿਹੜੇ ਵਾਲ ਖੋਪੜੀ ਦੇ ਹੁੰਦੇ ਆ, ਇਹ ਬਾਲਟਿਆਂ ਨਾਲ ਹੀ ਉੱਡਦੇ ਆ।
ਹਾਂ ਬਿਲਕੁਲ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਹੈ। ਬਿਲਕੁਲ ਬਿਲਕੁਲ।
ਜਿਹੜਾ ਬੰਦਾ ਇੱਥੋਂ ਛੇਤੀ ਕਿਤੇ ਅੱਧੇ ਵਾਲ ਉੱਡੇ ਹੋਏ ਨੇ, ਉਹ ਜ਼ਿਆਦਾਤਰ ਇਸੇ ਤਰੀਕੇ ਨਾਲ ਜਾਂਦਾ। ਉਹ ਅਲਰਜੀ ਹੋ ਗਈ ਹੋਊਗੀ, ਪ੍ਰੋਬਲਮ ਆਈ, ਅਗਲੇ ਨੇ ਬਾਹਰ ਮਾਰਿਆ ਹੋਊਗੀ, ਚੱਲ ਪਈ। ਇਲਾਜ ਤਾਂ ਕਰਾਉਂਦੇ ਨਹੀਂ ਜੀ ਆਪਣੇ ਬਹੁਤ ਸਾਰੇ ਜ਼ਿਮੀਂਦਾਰ,
ਬਾਕੀ ਪਹਿਲੇ ਦਿਨ ਆਏ ਆ, ਵੀਰ ਨਾਲ ਮੇਲ ਹੋਇਆ, ਬਹੁਤ ਵਧੀਆ ਲੱਗਾ ਜੀ। ਤੇ ਸਾਡੇ ਇੱਕ ਇੱਕ ਗੁਰਸਿੱਖ ਪਿਆਰਾ ਵੀ ਹੈਗਾ, ਉਹ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਆ, ਤੇ ਉਹਨਾਂ ਦਾ ਵੀ ਜ਼ਰੂਰ ਯੋਗਦਾਨ।
ਕੋਈ ਚੱਕਰ ਨਹੀਂ। ਮਤਲਬ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਸੀਂ, ਕਿਉਂਕਿ ਤੁਸੀਂ ਸਾਡੇ ਨਾਲੋਂ ਵੱਧ ਹਰ ਪਿੰਡਾਂ 'ਚ ਵਿਚਰਦੇ ਹੋ,
ਬਿਲਕੁਲ ਬਿਲਕੁਲ ਜੀ।
ਮੇਰਾ ਕਾਕਾ, ਤੁਸੀਂ ਹਰ ਪਿੰਡਾਂ ਦੇ ਵਿੱਚ ਵਿਚਰਦੇ ਹੋ, ਕੋਈ ਵੀ ਲੋੜਵੰਦ ਪਰਿਵਾਰ ਸਾਡੇ ਕੋਲ ਇੱਥੇ ਆ ਜੇ ਸ਼ਨੀਵਾਰ, ਠੀਕ ਹੈ ਜੀ, ਫੋਨ ਨੰਬਰ ਤੇ ਸਾਡੇ ਤੇ ਸੰਪਰਕ ਕਰ ਲਏ, ਬਾਹਠ ਚੁਰਾਸੀ ਸਤਾਨਵੇਂ ਚੌਵੀ ਪੈਂਹਠ ਇਹ ਸਾਡਾ ਨੰਬਰ ਹੈ। ਕੋਈ ਵੀ ਲੋੜਵੰਦ ਤੁਹਾਡੀ ਨਿਗਾਹ 'ਚ ਜਾਂ ਵੀਡੀਓ ਜਿਹੜੇ ਸੰਗਤ ਵੇਖ ਰਹੀ ਆ, ਫ੍ਰੀ ਕੈਂਪ, ਮੈਡੀਕਲ ਕੈਂਪ, ਦਿਮਾਗੀ ਤੌਰ ਤੇ ਦਵਾਈਆਂ ਜਿੰਨੀਆਂ ਵੀ ਸਾਰੀਆਂ ਸੰਸਥਾ ਵੱਲੋਂ ਫ੍ਰੀ ਆ।
ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹੋ ਜਿਹੀਆਂ ਵੀਡੀਓ ਜਿਹੜੀਆਂ ਨਾ ਵੱਧ ਤੋਂ ਵੱਧ, ਕੋਈ ਮੁੱਲ ਨਹੀਂ ਲੱਗਦਾ ਯਾਰ, ਵੀਡੀਓ ਸ਼ੇਅਰ ਕਰਨ ਤੇ ਕਿੰਨੀ ਕੁ ਕਿੰਨਾ ਕੁ ਜ਼ੋਰ ਲੱਗਦਾ, ਤੇ ਆਪਣਾ ਹੋਰ ਕੋਈ ਯੋਗਦਾਨ ਆਪਾਂ ਜੇ ਨਹੀਂ ਪਾ ਸਕਦੇ, ਘੱਟੋ ਘੱਟ ਇਹ ਵੀਰ ਦੀਆਂ ਵੱਧ ਤੋਂ ਵੱਧ ਵੀਡੀਓ ਜਿਹੜੀਆਂ ਉਹ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੀ ਕਿਸੇ ਵੇਲੇ ਨਾ ਕੋਈ ਗੁਰਸਿੱਖ ਪਿਆਰਾ ਬੈਠਾ ਹੁੰਦਾ ਸੇਵਾ ਕਰਨ ਵਾਸਤੇ ਤੇ ਉਹ ਗੱਲ ਉੱਥੋਂ ਤੱਕ ਪਹੁੰਚਦੀ ਨਹੀਂ ਆ।
ਆਹ ਸ਼ੇਅਰ ਹੀ ਕਰਨੀ ਆ। ਹੂੰ ਧੰਨਵਾਦ ਜੀ ਧੰਨਵਾਦ। ਸਹੀ ਗੱਲ ਹੈ, ਪਹੁੰਚਦੀ ਨਹੀਂ, ਇਹ ਗੱਲ ਤੁਹਾਡੀ ਸੱਚ ਹੈ।
ਆਪਾਂ ਜੇ ਘੱਟੋ ਘੱਟ ਇਹ ਗੱਲ ਉੱਥੋਂ ਤੱਕ ਪਹੁੰਚਾ ਦਈਏ ਤੇ ਉਹ ਵੀ ਬੜੀ ਵੱਡੀ ਸੇਵਾ ਜੀ। ਸੋ ਧੰਨਵਾਦ ਆ ਵੀਰ ਦਾ ਇਹਦਾ।
ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਚੰਗਾ ਲੱਗਾ ਤੁਹਾਡੇ ਨਾਲ ਮਿਲ ਕੇ, ਕੋਈ ਸਿੱਖਣ ਦੀ ਜਿਹੜੀ ਪੂਰਤੀ ਹੋਈ ਆ।
ਬਾਬਾ ਜੀ ਦਰਸ਼ਨ ਵਾਹਿਗੁਰੂ ਜੀ ਕਾ ਖਾਲਸਾ।
ਇਹ ਸਾਡਾ ਦੀਪੂ ਸਾਇਲਾ ਸੈਂਟਰਾਂ ਵਾਲਾ,
ਮੈਂ ਲੋਕੇ ਸਾਈਕਲਾਂ ਸੁਣਦਾ, ਮੇਰੇ ਦਿਮਾਗ ਤੋਂ ਥੋੜਾ ਜਿਹਾ ਉਤਰਾ, ਮੈਂ ਮੈਂ ਇੱਥੇ ਕੰਮ ਸਾਰਾ ਕਰਦਾ ਇਹਨਾਂ ਵੀਰਾਂ ਕੋਲ ਰਹਿ ਕੇ, ਹਰ ਕਾਕੇ ਲੱਗਦਾ ਦਾਲ ਫੁਲਕਾ।
ਇਹਨੂੰ ਤਾਂ ਤੁਸੀਂ ਮਤਲਬ ਤੁਹਾਡੀ ਰੂਹ ਬਾਗੋ ਬਾਗ ਕਰਤੀ ਹੋਣੀ ਇਹਨੇ।
ਹਾਂ ਬਿਲਕੁਲ ਬਿਲਕੁਲ,
ਤੁਸੀਂ ਮੇਰੀ ਵੇਟ ਕਰ ਰਹੇ, ਪਰ ਇਹਨੇ ਤੁਹਾਨੂੰ ਇਹ ਵੀ ਉਹ ਮਹਿਸੂਸ ਨਹੀਂ ਹੋਣ ਦਿੱਤਾ ਹੋਣਾ। ਇਹ ਬੰਦਾ ਚਾਰ ਘੰਟੇ ਵੀ ਕਿਸੇ ਕੋਲ ਬਹਿ ਜੇ ਇਹਨਾਂ ਤੇ ਮੇਰੇ ਹਿਸਾਬ ਨਾਲ ਚਾਰ ਘੰਟੇ ਵੀ ਇਹਨੇ ਕਿਸੇ ਨੂੰ ਵਕਤ ਨਹੀਂ ਮਹਿਸੂਸ ਹੋਣ ਦੇਣਾ।
ਇੱਦਾਂ ਹੀ ਇੱਦਾਂ ਹੀ ਜੋ ਆਇਆ ਜੋ ਆਇਆ।
ਨਹੀਂ, ਅਸੀਂ ਜਦੋਂ ਆਏ ਆ ਨੇ, ਇਹਨਾਂ ਨੇ ਸਾਰਿਆਂ ਨੇ ਸਤਿ ਸ੍ਰੀ ਅਕਾਲ ਬੁਲਾਈ ਆ, ਜਿਹੜਾ ਵੀ ਆਇਆ ਤੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਆ।
ਹਾਂ ਨਹੀਂ ਮਿਲਦੇ, ਬਹੁਤ ਵਧੀਆ ਮਿਲਦੇ ਸਾਰੇ ਇੱਕ ਦੂਜੇ ਨੂੰ, ਬਹੁਤ ਵਧੀਆ।
ਇਹ ਨਹੀਂ ਵੀ ਹਾਲਾਤ ਇਦਾਂ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ।
ਸਕੂਲੇ ਪੜ੍ਹਦਾ ਹੁੰਦਾ ਸੀ ਮੈਂ ਬਾਬਾ ਜੀ, ਪੰਜ ਛੇ ਕੀਤੀਆਂ ਸੀ, ਛੇ ਸੱਤ ਕੀਤੀਆਂ ਸੀ।
ਮੈਂ ਤਾਂ ਇਹਨਾਂ ਦੇਖੋ, ਮੈਂ ਛੋਟਾ ਮੂੰਹ ਵੱਡੀ ਗੱਲ, ਮੈਂ ਗੁੱਸਾ ਨਾ ਕਰਿਓ। ਅਸੀਂ ਮੈਂ ਨਹੀਂ ਮੈਂ ਇਹਨਾਂ ਚੋਂ ਰਹਿਣਾ ਨਾ, ਮੈਂ ਇਹਨਾਂ ਨੂੰ ਬਿਮਾਰ ਨਹੀਂ ਮੰਨਦਾ। ਜਿਹੜੇ ਤੁਹਾਡੇ ਵਰਗੇ, ਮੇਰੇ ਵਰਗੇ ਜਾਂ ਮੇਰੇ ਹੋਰ, ਅਸੀਂ ਜਿਹੜੇ ਦਿਮਾਗੋਂ ਸਹੀ ਆ ਨਾ, ਅਸੀਂ ਬਿਮਾਰ ਆ। ਆਪਾਂ ਸੌ ਆਪਾਂ ਨੂੰ ਲਾਲਚ ਹੈ, ਸਵਾਰਥ ਹੈ।
ਬਿਲਕੁਲ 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 ਬਿਲਕੁਲ
ਇਹ ਬਿਨ ਸਵਾਰਥ ਤੋਂ ਤੁਹਾਨੂੰ ਮਿਲਦੇ ਨੇ।
ਇੱਦਾਂ ਹੀ।
ਜਿਹੜਾ ਵੀ ਕੀ ਹੁੰਦਾ ਉਹਨੂੰ ਬਿਨ ਸਵਾਰਥ ਤੋਂ ਮਿਲਣਾ, ਕੋਈ ਇਹਨਾਂ 'ਚ ਲਾਲਚ ਨਹੀਂ, ਕੋਈ ਨਿੰਦਿਆ ਨਹੀਂ, ਕੋਈ ਚੁਗਲੀ ਨਹੀਂ। ਸਾਡੇ ਨਾਲੋਂ ਸੌ ਦਰਜਾ ਚੰਗੇ ਆ। ਸੋ ਅਗਲਾ ਜੀਵਨ ਤੁਹਾਡੇ ਤੱਕ ਰੱਖਾਂਗੇ ਜੀ। ਵਾਹਿਗੁਰੂ। ਇਹ ਮੇਰਾ ਹੈ,
এ রে রে এ মেরে না, না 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 না, আন্না
ਅਬੇ ਮੇਰਾ ਹੈ, ਅਬੇ ਮੇਰਾ ਹੈ, ਮੇਰਾ ਹੈ, ਅਬ ਮੇਰਾ ਹੈ।
আর না,
ਦੇਖੋ ਸੰਗਤ ਜੀ, ਇਨਸਾਨ ਮਰਨ ਕਿਨਾਰੇ ਇਨਸਾਨ ਮਰਨ ਕਿਨਾਰੇ ਪਿਆ ਜੇ, ਪਰ ਮਾਇਆ ਦਾ ਮੋਹ ਦੇਖ ਲਓ।
আর না চা আর না না ਆ ਬੰਦ ਦਿਆ ਆਏ ਨਾ।
ਇਹਦੇ ਕੋਲ ਕੁਝ ਪੈਸੇ ਆ ਜਿਹੜੇ ਸੜੇ ਗਲੇ ਨੇ, ਪਰ ਸਾਨੂੰ ਹੱਥ ਨਹੀਂ ਲਾਉਣ ਦੇ ਰਿਹਾ। ਤੁਸੀਂ ਖੁਦ ਦੇਖ ਲਓ, ਅਸੀਂ ਕਈ ਵਾਰੀ ਕਹਿੰਦੇ ਹਾਂ ਮਾਇਆ ਦਾ ਮੋਹ ਨਹੀਂ ਕਰਨਾ ਚਾਹੀਦਾ।
আরে রে ਬੰਦ।
ਸੋ ਮਾਇਆ ਦਾ ਮੋਹ ਤਾਂ ਇਹ ਨਹੀਂ ਛੱਡਣ ਦੇ, ਸਾਡੇ ਵਰਗੇ ਕਿੱਥੋਂ ਛੱਡ ਦੇਣਗੇ?
আরে আমার তো আমার পোষা, আমার পোষা।
ਕੋਈ ਗੱਲ ਨਹੀਂ, ਮੇਰਾ ਹੈ।
আর সাপ সাপ।
ਦੇਖੋ ਸੰਗਤ ਜੀ, ਇਨਸਾਨ ਮਰਨ ਕਿਨਾਰੇ ਪਿਆ, ਪਰ ਮਾਇਆ ਦਾ ਮੋਹ ਫਿਰ ਵੀ ਨਹੀਂ ਛੱਡ ਰਿਹਾ, ਤੇ ਸਾਡੇ ਵਰਗੇ ਕਿੱਥੋਂ ਛੱਡਣਗੇ?
হ্যাঁ আর না মেরে থাক, হ্যাঁ মেরে থাক, না না মেরে থাক,
ਜਿਹੜੇ ਚੰਗੇ ਭਲਾ ਜਿਹੜੇ ਚੰਗੇ ਭਲੇ ਆ, ਉਹ ਕਿੱਥੋਂ ਛੱਡ ਦੇਣਗੇ?
হ্যাঁ মেরে থাক
ਹੋਰ ਰਮੇਸ਼, ਮਾਇਆ ਦਾ ਮੋਹ ਤੇ ਇਹ ਨਹੀਂ ਛੱਡਣ ਡਿਆ।
না, এটা আমার।
ਮੈਂ ਕਹਿੰਦਾ ਆ ਦੇਖੋ, ਮੰਗ ਮੰਗ ਇਕੱਠੇ ਤਾਂ ਕੀਤੇ, ਪਰ ਵਿਚਾਰੇ ਦੇ ਵੇਖੋ।
ਇਹ
ਓਏ ਹੋਏ ਹੋਏ ਹੋਏ, ਆ ਦੇਖ ਓਏ ਨਾ ਨੇੜੇ ਦਿਖਾ ਦੇ ਪੁੱਤ।
আরে পয়সা করবো না।
ਪਤਾ ਨਹੀਂ ਗਲੇ ਵਿੱਚ ਵਿੱਚ ਪੈਸੇ ਗਲ ਵੀ ਗਏ ਆ, ਪਰ ਫਿਰ ਵੀ ਦੇਖੋ ਇਨਸਾਨ ਪੂਰਾ ਹਾਈਪਰ ਹੋ ਰਿਹਾ।
धोएंगे, रखो।
ਚੱਲ ਡਾਲ ਲੈ, ਇਸਮੇਂ ਡਾਲ ਲੈ, ਆ ਲੈ ਲੈ, ਡਾਲ ਲੈ, ਡਾਲ ਲੈ, ਡਾਲ ਲੈ, ਡਾਲ ਲੈ। ਓਹੋ ਹੋ ਹੋ, ਆਹ ਤੇ ਸਾਹ ਪਤਾ ਨਹੀਂ ਕੀ ਚੀਜ਼ਾਂ ਲਾਈਆਂ ਇਹਨੇ ਯਾਰ।
गंदे भी।
ਚੀਜ਼ ਗਲ ਗਈ ਵਿੱਚ, ਸਬਜ਼ੀ ਸੁਬਜੀ ਪਾਈ ਇਹਨੇ ਜਾਂ ਕੋਈ ਟਾਇਲਟ ਵਗੈਰਾ ਕਰ ਲਈ ਆ। ਆ ਆ ਛੱਡ ਦੇ ਓਏ, ਆਏ ਫੇਂਕ ਦੇ। ਇਹ ਅੰਬ ਦੀ ਗਿੜਕੀ, ਅੰਬ ਪਾਇਆ ਹੀ ਵਿੱਚ ਇਹਨੇ।
हाँ।
ਅੰਬ ਪਾਇਆ ਨਾ, ਅੰਬ ਗਿਆ ਗਲ ਗਿਆ।
এই নিচে কাটা।
ओए छोड़, एक मिनट छोड़ यार, अभी नहलाया तेरे को।
গান নেই, গান রে।
चल हाथ धो के आ इधर, पहले हाथ धो के आ, चलो हाथ धो।
আরে তো পারমু। আমি নেবো তো।
अबे पहले हाथ धो, चल।
হ্যাঁ।
ਦੇਖੋ ਸੰਗਤ ਜੀ, ਉਹ ਜਿਹੜੇ ਕੱਪੜੇ ਆ ਜਿਹੜੇ ਸੁੱਟਣ ਵੀ ਨਹੀਂ ਦੇ ਰਿਹਾ, ਅਜੇ ਹੁਣ ਨਵਾ ਕੇ ਲਿਆਂਦਾ। ਪਹਿਲੇ हाथ धो के आ, हाथ धो के आ, हाथ धो के आ, ਚੱਲ हाथ धो ਕੇ ਆ ਗਿਆ, ਪੈਸਾ ਪਕੜ ਲਿਆ ਆਪਣਾ। ਕੱਪੜੇ ਆ ਟਾਇਲਟ ਨਾਲ ਭਰੇ ਆ, ਉਹਨਾਂ ਕੱਪੜਿਆਂ ਦੇ ਵਿੱਚ ਹੀ ਇਹਨੇ ਵਿਚਾਰੇ ਨੇ ਜਿਹੜੀ ਆ ਦੇਖੋ ਰੋਟੀ ਬੱਧੀ ਆ, ਇਹੋ ਰੋਟੀ ਇਹਨੇ ਖਾ ਲੈਣੀ। ਕਿਉਂਕਿ ਜਿਹੜੇ ਵੀਰ ਲੈ ਕੇ ਆਏ ਨੇ ਨਾ ਸੰਗਤ ਜੀ, ਉਹ ਇਹ ਸਮਾਨ ਲਿਆਉਣਾ ਨਹੀਂ ਸੀ ਚਾਹੁੰਦੇ। ਆ ਕੰਬਲ, ਆ ਗੰਦੇ ਮੰਦੇ ਬਿਸਕੁਟ, ਆ ਗੰਦੇ ਟਾਇਲਟ ਨਾਲ ਭਰੇ ਕੱਪੜੇ, ਇਹ ਲਿਆਉਣਾ ਨਹੀਂ ਸੀ ਚਾਹੁੰਦੇ, ਪਰ ਇਹ ਬੰਦਾ ਇਸ ਤੋਂ ਬਿਨਾ, ਆਪਦੀ ਇਸ ਜਾਇਦਾਦ ਤੋਂ ਬਿਨਾ ਆਪ ਨਹੀਂ ਸੀ ਸਕਦਾ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਮੋਹ ਪਿਆਰ ਹੋ ਜਾਂਦਾ। ਦਸ ਦਸ ਰੁਪਈਏ ਇਕੱਠੇ ਕਰ ਕਰਕੇ ਜਿਹੜੇ ਇਹਨੇ ਉਹ ਲਿਫਾਫਾ ਭਰਿਆ ਜੀ, ਉਹ ਜਿਹੜੇ ਵਿੱਚ ਪਤਾ ਨਹੀਂ ਅੰਬ ਵਗੈਰਾ ਪਾ ਲਏ ਤੇ ਉਹ ਐ ਗਲ ਗਏ। ये पैसा आप ही का है, हम नहीं लेंगे, आपका जमा रहेगा। अगर बात नहीं मानोगे तो मैं इस पैसे को फिर पानी में गिरा दूंगा, नहर में जा मैं इसको आग लगा दूंगा।
হ্যাঁ। আমকে
आ इधर उधर बता, पहले मेरी बात सुन, इसको आग लगा दूं पैसे को?
না এটি
मैं उस गंदे लिफाफे में नहीं भरना, सही लिफाफा लेके आओ।
না গান গান। তো এটা আমি বলি।
मेरी बात सुन ले अच्छी तरह, मेरी बात सुन, साफ लिफाफा देते हैं।
হ্যাঁ হ্যাঁ হ্যাঁ। হ্যাঁ।
इधर बैठ जाओ, इधर बैठ जाओ, अपने अपने पैसे के पास बैठ जा, इधर अपने पैसे के पास बैठ जा, बैठ जा, कोई नहीं लेगा, बैठ जा। ये गंदा है। ओए साफ लिफाफा ले गया साफ।
না গান গান
हाँ ये गंदा है, इसमें रखो, आपको दे ਦੇ। ਇਹਦੇ ਪੈਰ ਇੰਨੇ ਕੁ ਜ਼ਿਆਦਾ ਖਰਾਬ ਹੋਏ ਨੇ ਅਲਰਜੀ ਦੇ ਨਾਲ, ਬਿਮਾਰੀ ਦੇ ਨਾਲ।
আপনি করুন।
ਇਸ ਇਨਸਾਨ ਨੂੰ ਅਸੀਂ ਡਾਕਟਰ ਸਾਹਿਬ ਨੂੰ ਫੋਟੋ ਭੇਜੀ, ਉਹ ਕਹਿੰਦੇ ਕਿ ਇਹਨੂੰ ਕੋਹੜ ਹੋਇਆ ਹੈ। ਆਪਾਂ ਸੁਣਦੇ ਹੁੰਦੇ ਨਾ ਕਈ ਵਾਰੀ ਕਹਿੰਦੇ ਹੁੰਦੇ ਲੋਕ ਜਾਂ ਤੈਨੂੰ ਕੋਹੜ ਹੋ ਜੇ, ਆਪਾਂ ਸੁਣਦੇ ਆ, ਪਰ ਉਹ ਚੀਜ਼ ਹੋਈ ਆ, ਅਜੇ ਸ਼ੁਰੂਆਤ ਹੋਈ ਆ, ਪੈਰਾਂ ਤੋਂ ਸ਼ੁਰੂ ਹੁੰਦਾ ਆ। ਤੇ ਬਸ ਬਸ ਕਰ ਜੱਗੇ, ਬਸ ਕਰ ਪੁੱਤ, ਬੜੀ।
করছি।
ਮਣੀ ਜਪਦੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ,
ਸੁਨੀਲ ਕੁਮਾਰ, ਸੁਨੀਲ, ਸੁਨੀਲ ਕੁਮਾਰ। ਸੋ ਪ੍ਰਸ਼ਾਦੇ ਦੀ ਤਿਆਰੀ ਹੋ ਰਹੀ ਆ ਤੇ ਅੱਜ ਇੱਧਰ ਸਾਡੇ ਸੀਤਾ ਰਾਮ ਦੇਖੋ ਕਿਵੇਂ ਰੰਗ ਭਖ ਰਿਹਾ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੇ ਇੱਧਰ ਸਾਡੇ ਸਰਦਾਰ ਬੰਤਾ ਸਿੰਘ ਜੀ ਤੇ ਸਰਦਾਰ ਅਮਰੀਕ ਸਿੰਘ ਜੀ ਜੋੜੀ ਦੋਨਾਂ ਦੀ ਕੈਮ ਇੱਧਰ ਨਰਿੰਦਰ।
ਸੋ ਇਹ ਹੈ ਜੀ ਉਹ ਵੀਰ ਜਿਹੜਾ ਕਾਫੀ ਫਰਕ ਪੈ ਗਿਆ, ਦੇਖੋ ਅੱਖਾਂ ਦਾ।
ਸਾਰੇ ਬੋਲੋ, ਰਲ ਮਿਲ ਬੋਲੋ, ਵੀਰ ਵੀ ਬੋਲਣ, ਬੁੱਢੇ ਵੀ ਬੋਲਣ, ਬੱਚੇ ਵੀ ਬੋਲਣ, ਬੁੱਢੀਆਂ ਵੀਰਾਂ ਧੀਆਂ ਭੈਣਾਂ ਵੀ ਬੋਲਣ, ਬਜ਼ੁਰਗ ਵੀ ਬੋਲਣ।
ਦੋ ਦਿਨ ਦਾ ਟ੍ਰੀਟਮੈਂਟ ਅਜੇ ਦਿੱਤਾ ਆ, ਦੋ ਦਿਨ ਹੋਏ ਨੇ ਇਹਨੂੰ ਸਾਡੇ ਕੋਲ, ਪਰ।
ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੇ ਤੁਹਾਡੇ ਸਾਥ ਸਦਕਾ ਹੀ ਸਭ ਕੁਝ ਹੋ ਰਿਹਾ ਜੀ। ਤੁਹਾਡਾ ਦਸਵੰਧ ਬਹੁਤ ਜ਼ਰੂਰੀ ਹੈ ਤੇ ਵਿਰਥਿਆ ਨਹੀਂ ਜਾਊਗਾ। ਤੁਸੀਂ ਗੁਰੂ ਦੇ ਲੰਗਰਾਂ ਦੇ ਵਿੱਚ ਆਪ ਦਾ ਯੋਗਦਾਨ ਪਾ ਸਕਦੇ ਹੋ। ਇਹ ਉਹ ਵੀਰ ਨੇ ਜਿਹੜੇ ਦਿਮਾਗੀ ਤੌਰ ਤੇ ਠੀਕ ਨਹੀਂ, ਕਈਆਂ ਨੂੰ ਸਮਾਜ ਨੇ ਦੁਰਕਾਰ ਦਿੱਤਾ, ਕਈਆਂ ਨੂੰ ਆਪਣਿਆਂ ਨੇ, ਪਰ ਇੱਕ ਇੱਕ ਗੁਰੂ ਸਾਹਿਬ ਨੇ ਵਿਉਂਤਬੰਦੀ ਕੀਤੀ ਤੇ ਆਪਾਂ ਸਾਰੇ ਇੱਕ ਦੂਜੇ ਦਾ ਸਹਾਰਾ ਬਣ ਰਹੇ ਹਾਂ ਜੀ। ਖਾਬਾਂ ਦੀ ਨਗਰੀ ਪਿੰਡ ਵੱਲਾ, New focal point, Mehta road, Bajwa pump ਦੇ ਬਿਲਕੁਲ ਨੇੜੇ ਆਸ਼ਰਮ ਹੈ ਜੀ। ਤੁਸੀਂ ਆਓਗੇ, ਤੁਹਾਨੂੰ ਇੱਕ ਆਨੰਦ ਮਿਲੂਗਾ। ਜਿਹੜੀ ਇੱਕ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਹਮੇਸ਼ਾ ਹੁੰਦੀ ਨਾ, ਪ੍ਰਮਾਤਮਾ ਨੇ ਸਾਨੂੰ ਕੁਛ ਨਹੀਂ ਦਿੱਤਾ, ਉਹ ਉਹ ਨਿਕਲ ਜੂਗੀ। ਸੋ ਇਸ ਖਾਬਾਂ ਦੀ ਨਗਰੀ ਦੇ ਵਿੱਚ ਜ਼ਰੂਰ ਪਹੁੰਚਿਓ। ਕਮੀਆਂ ਸਾਡੇ ਅੰਦਰ ਬਹੁਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।